ਜੀ, ਜਿਵੇਂ ਕਿ ਸਭ ਨੂੰ ਪਤਾ, ਆਹ ਵਾਲਾ ਡਿਜ਼ਾਈਨ ਮੇਰਾ ਸੁਪਰ ਹਿੱਟ ਚੱਲ ਰਿਹਾ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਸੋ ਇਹ ਡਿਜ਼ਾਈਨ ਪਹਿਲਾਂ ਮੇਰੇ ਕੋਲ ਸੂਟ ਦੇ ਵਿੱਚ ਆਇਆ ਸੀਗਾ, ਹੁਣ ਮੈਂ ਲੈ ਕੇ ਆਇਆ ਇਹ ਲਹਿੰਗੇ ਦੇ ਵਿੱਚ। ਸੋ ਕਸਟਮਰ ਡਿਮਾਂਡ ਆਈ, ਭਾਜੀ ਲਹਿੰਗਾ ਰੈਡੀ ਕਰਵਾ ਦੋਗੇ ਤੁਸੀਂ? ਮੈਂ ਕਿਹਾ ਜ਼ਰੂਰ, ਪਰ ਮੈਂਨੇ ਬੁਕਿੰਗ ਨਹੀਂ ਫੜੀ। ਮੈਂ ਕਿਹਾ ਮੈਂ ਪਹਿਲਾਂ ਪੀਸ ਬਣਵਾ ਲਾਂ, ਫਿਰ ਰੀਲ ਪਾਉਂਗਾ, ਤੁਸੀਂ ਦੇਖ ਲਿਓ ਤੇ ਨਾਲ ਦੀ ਨਾਲ ਆਪਣਾ ਆਰਡਰ ਕਰ ਦਿਓ। ਸੋ ਲੋ ਜੀ, ਆ ਚੈੱਕ ਕਰੋ, ਲਹਿੰਗੇ ਨਾਲ ਰੈਡੀ ਕਰਵਾਇਆ ਆਪਾਂ, ਜਿਨ੍ਹਾਂ ਨੂੰ ਸਪੈਸ਼ਲ ਦਾ ਕੋਈ ਆਰਟੀਕਲ ਚਾਹੀਦਾ। ਓਏ ਹੋਏ ਹੋਏ, ਬਸ ਵੀਡੀਓ ਨੂੰ ਪੂਰਾ ਦੇਖਿਓ, ਮੇਰੀ ਇੱਕ ਬੇਨਤੀ ਹੈ, ਬਸ ਵੀਡੀਓ ਨੂੰ ਮਿਸ ਨਾ ਕਰਿਓ। ਸਭ ਤੋਂ ਸੋਹਣਾ ਲਹਿੰਗਾ ਸੂਟ ਲੈ ਕੇ ਆਇਆ ਜੀ, ਸਭ ਤੋਂ ਸੋਹਣਾ। ਫਰੰਟ ਔਰ ਬੈਕ ਤੇ ਪੂਰਾ ਹੈਵੀ ਕੰਮ ਆ ਗਿਆ ਲਹਿੰਗੇ ਤੇ, ਸਾਰਾ ਹੈਂਡ ਵਰਕ, ਪਿਓਰ ਕਰੇਪ ਦਾ ਲਹਿੰਗਾ। ਹੁਣ ਚੈੱਕ ਕਰੋ ਜੀ ਇਹਦੀ ਸ਼ਰਟ। ਚੀਜ਼ ਹੈ ਕੋਈ ਜ਼ਬਰਦਸਤ ਚੀਜ਼ ਬਣਵਾਈ ਹੈ, ਜ਼ਬਰਦਸਤ ਤੁਹਾਡੇ ਲਈ। ਲੋ ਜੀ, ਤੋਹਫੇ ਮਿਲਨੇ ਆਪਣੇ ਕੋਲ, ਤੋਹਫੇ ਵੈਡਿੰਗ ਦੇ। ਆ ਲੋ, ਹੁਣ ਚੈੱਕ ਕਰੋ ਇਹਦੀ ਸ਼ਰਟ। ਆ ਆ ਰਿਹਾ ਫਰੰਟ ਸ਼ਰਟ ਦਾ, ਟੋਟਲੀ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ। ਲਹਿੰਗਾ ਸੂਟ ਇਹਨੂੰ ਕਹਿੰਦੇ ਆ, ਲਾਜਵਾਬ ਲਹਿੰਗਾ ਸੂਟ। ਔਰ ਚੈੱਕ ਕਰੋ ਜੀ, ਪ੍ਰੋਪਰ ਹੈਵੀ ਬੈਕ ਤੇ ਕੰਮ ਹੈ ਜੀ ਸ਼ਰਟ ਦਾ। ਓਏ ਹੋਏ ਹੋਏ, ਫਰੰਟ ਬੈਕ ਦਾ ਲਹਿੰਗਾ, ਫਰੰਟ ਬੈਕ ਦੀ ਸ਼ਰਟ। ਉਸ ਤੋਂ ਬਾਅਦ ਹਜੇ ਮੁੱਕਿਆ ਨਹੀਂ, ਆ ਚੈੱਕ ਕਰਿਓ ਦੁਪੱਟਾ। ਓਏ ਹੋਏ ਹੋਏ ਹੋਏ। ਮਤਲਬ ਕਿ ਇੱਕ ਵਾਰੀ ਤਾਂ ਐ ਪੁੱਛੂਗਾ ਹਰ ਕੋਈ ਵੀ ਲਿਆ ਕਿੱਥੋਂ ਹੈ, ਤੁਸੀਂ ਕਿੱਥੋਂ ਤਿਆਰ ਕਰਾਇਆ, ਕਿੰਨੇ ਦਾ ਤਿਆਰ ਕਰਾਇਆ, ਇਹ ਤੁਹਾਨੂੰ ਜ਼ਰੂਰ ਪੁੱਛੂਗਾ ਹਰ ਕੋਈ। ਜਦੋਂ ਤੁਸੀਂ ਰੇਟ ਦੱਸੋਗੇ, ਉਹ ਕਹੇਗਾ ਵੀ ਇੰਨੀ ਘੱਟ ਰੇਂਜ ਦੇ ਵਿੱਚ ਤੁਸੀਂ ਕਿਵੇਂ ਰੈਡੀ ਕਰਵਾ ਲਿਆ। ਆਹ ਚੈੱਕ ਕਰੋ ਦੁਪੱਟਾ, ਪੂਰਾ ਜਾਲ ਵਿਦ ਮਿਡਲ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਦੇਖੋ। ਸੋ ਰੰਗ ਤੁਹਾਨੂੰ ਦੋ ਮਿਲਨੇ ਆ ਜੀ, ਇੱਕ ਮਿਲੂਗਾ ਰਸਟ ਤੇ ਇੱਕ ਮਿਲੂਗਾ ਮਜ਼ੰਟਾ। ਮੈਂ ਮਜ਼ੰਟਾ ਵੀ ਓਪਨ ਕਰਾਂਗਾ, ਕਿਉਂਕਿ ਜੇ ਰੰਗ ਮੈਂ ਦੋਨੋਂ ਨਾ ਖੋਲੇ, ਫਿਰ ਮੈਂ ਸਾਰਾ ਦਿਨ ਸੋਚੀ ਜਾਣਾ ਵੀ ਮੈਂ ਦੂਜਾ ਵੀ ਖੋਲਦਾ। ਆ ਲਓ, ਚੈੱਕ ਕਰੋ ਜੀ, ਮਜ਼ੰਟਾ ਸ਼ੇਡ। ਮੈਂ ਕਹਿੰਦਾ ਇੰਨਾ ਪਿਆਰਾ ਪੀਸ ਹੈ, ਇੰਨਾ ਜ਼ਬਰਦਸਤ ਪੀਸ ਹੈ ਨਾ, ਓਏ ਹੋਏ ਹੋਏ, ਚੈੱਕ ਕਰੋ ਜੀ ਡਿਜ਼ਾਈਨਿੰਗ ਤੁਸੀਂ। ਬਸ ਆਰਡਰ ਕਰਨ ਲਈ ਸਾਨੂੰ WhatsApp ਕਰ ਦਿਓ ਜਲਦੀ ਤੋਂ ਜਲਦੀ, ਪ੍ਰਾਈਸ ਤੁਹਾਨੂੰ ਉੱਥੇ ਮੈਂਸ਼ਨ ਹੋਊਗਾ। ਫੁੱਲ ਹੈਵੀ ਫਰੰਟ ਦੇ ਵਿੱਚ ਇੱਕ ਹੋਰ ਆਰਟੀਕਲ ਲੈ ਕੇ ਆਇਆ ਜੀ, ਸਾਰਾ ਸਾਰਾ ਹੈਂਡਵਰਕ, ਸੀਕੁਐਂਸ ਵਰਕ ਦਾ ਕੰਮ ਹੈ। ਡਿਜ਼ਾਈਨਿੰਗ ਚੈੱਕ ਕਰਾ ਦੇਣਾ ਤੁਹਾਨੂੰ, ਬੜੀ ਸੋਹਣੀ ਡਿਜ਼ਾਈਨਿੰਗ ਹੈ, ਬਿਊਟੀਫੁਲ ਆਰਟੀਕਲ ਹੈ। ਆ ਚੈੱਕ ਕਰੋ ਜੀ, ਫਰੰਟ ਪੂਰਾ ਹੈਵੀ ਆ ਰਿਹਾ, ਟੋਟਲੀ ਹੈਂਡਵਰਕ, ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਪਿਓਰ ਕਰੇਪ ਦੀ ਸਲਵਾਰ ਔਰ ਦੁਪੱਟੇ ਤੇ ਕੰਮ ਬਹੁਤ ਸੋਹਣਾ ਹੈ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਵੀਡੀਓ ਨੂੰ ਪੂਰਾ ਦੇਖਿਓ। ਰੇਟ ਮੈਂ ਵੀਡੀਓ ਦੱਸੂਗਾ, ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਹੈ, ਉਸ ਤੇ ਹੀ ਆਰਡਰ ਕਰਨਾ, ਧਿਆਨ ਰੱਖਣਾ ਇਸ ਚੀਜ਼ ਦਾ। ਸੋ ਇਸ ਦਾ ਰੇਟ ਜਿਹੜਾ ਆ ਰਿਹਾ ਜੀ 9100 ਰੁਪਏ, 9100। ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਜੀ ਲਵੈਂਡਰ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। 9100 ਪ੍ਰਾਈਸ ਰਹੇਗਾ। ਇੱਕ ਆ ਰਿਹਾ ਜੀ ਲਵੈਂਡਰ ਸ਼ੇਡ, ਔਰ ਇੱਕ ਆ ਰਿਹਾ ਜੀ mouse grey colour, beautiful article, beautiful. ਲਓ ਜੀ, ਮਾਊਸ ਗ੍ਰੇ ਆ ਗਿਆ, ਲਵੈਂਡਰ ਆ ਗਿਆ, ਗੋਲਡਨ ਆ ਗਿਆ। ਤਿੰਨ ਰੰਗ ਨੇ, ਤਿੰਨੇ ਰੰਗ ਸੋਹਣੇ ਨੇ। ਕੋਈ ਵੀ ਰੰਗ ਤੁਸੀਂ ਬਾਏ ਕਰ ਲਓ। 9100 ਰੁਪਏ ਦਾ ਰੇਟ ਆਏਗਾ। ਫੁੱਲ ਹੈਵੀ ਬਾਜੂ ਤੇ ਕੰਮ ਹੈ, full wedding wear, full party wear। ਦਬਕੇ ਵਰਕ ਦੇ ਵਿੱਚ ਇੱਕ ਲਹਿੰਗਾ ਰੈਡੀ ਕਰਵਾਇਆ ਸਪੈਸ਼ਲ ਤੁਹਾਡੇ ਲਈ। ਬੜਾ ਸ਼ਾਨਦਾਰ ਲਹਿੰਗਾ ਬਣ ਕੇ ਆਇਆ ਜੀ। ਦਬਕੇ ਵਰਕ ਦਾ ਕੰਮ ਹੈ, ਪਿਓਰ ਗਲਾਸ ਤੇ ਲਹਿੰਗਾ ਬਣ ਕੇ ਆਇਆ। ਸੋ ਆ ਚੈੱਕ ਕਰੋ ਜੀ ਇਹਦੀ ਡਿਜ਼ਾਈਨਿੰਗ। ਤੁਹਾਨੂੰ ਡਿਜ਼ਾਈਨਿੰਗ ਦਿਖਾ ਦੇਣਾ ਲਹਿੰਗੇ ਦੀ। ਫੁੱਲ ਫਲੇਅਰ ਦੇ ਵਿੱਚ ਲਹਿੰਗਾ, ਸਾਰਾ ਸਾਰਾ ਦਬਕੇ ਦਾ ਕੰਮ ਔਰ ਕਲੀਆਂ ਵਾਲਾ ਲਹਿੰਗਾ ਜੀ ਪ੍ਰੋਪਰ। ਆ ਚੈੱਕ ਕਰੋ ਲਹਿੰਗੇ ਦਾ ਫਲੇਅਰ ਤੇ ਲਹਿੰਗੇ ਤੇ ਕੰਮ। ਫਰੰਟ ਬੈਕ ਤੇ ਸੇਮ ਕੰਮ ਆਏਗਾ। ਅਗਰ ਤੁਸੀਂ ਕੇਨ ਲਵਾਣੀ ਹੈ ਤਾਂ ਲਵਾ ਸਕਦੇ ਹੋ। ਲਹਿੰਗਾ ਬੜਾ ਸ਼ਾਨਦਾਰ ਬਣਿਆ ਹੋਇਆ। ਔਰ ਚੈੱਕ ਕਰੋ ਇਹਦੀ ਸ਼ਰਟ, ਫੁੱਲ ਦਬਕੇ ਦਾ ਕੰਮ ਹੈ। ਸਪੈਸ਼ਲ ਜਿਨ੍ਹਾਂ ਨੂੰ ਅੰਗੇਜਮੈਂਟ ਦੇ ਲਈ ਚਾਹੀਦਾ, ਜਿਨ੍ਹਾਂ ਨੂੰ ਵੈਡਿੰਗ ਦੇ ਲਈ ਚਾਹੀਦਾ, ਸਭ ਤੋਂ ਸੋਹਣਾ ਲਹਿੰਗਾ ਚਾਹੀਦਾ। ਆਏ ਹਾਏ ਹਾਏ, ਪੀਸ ਬੜਾ ਘੈਂਟ ਬਣ ਕੇ ਆਇਆ। ਆ ਚੈੱਕ ਕਰੋ ਜੀ, ਜ਼ਬਰਦਸਤ ਪੀਸ ਹੈ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਇਹ ਐਡਜਸਟੇਬਲ ਹੋਊਗੀ, ਕਿਉਂਕਿ ਇਹਦੀ ਸ਼ਾਰਟ ਵੀ ਰੱਖ ਸਕਦੇ ਹੋ, ਲੌਂਗ ਵੀ ਰੱਖ ਸਕਦੇ ਹੋ, ਚੁਆਇਸ ਤੁਹਾਡੀ ਹੈ। ਸੋ ਆਹ ਇਹਦੀ ਸ਼ਰਟ ਆ ਗਈ ਦਬਕੇ ਵਰਕ ਦੇ ਵਿੱਚ, ਫੋਰ ਸਾਈਡ ਦਬਕੇ ਵਰਕ ਦਾ ਦੁਪੱਟਾ ਆ ਰਿਹਾ ਸੇਮ ਫੈਬਰਿਕ ਦੇ ਵਿੱਚ। ਓਏ ਹੋਏ, ਚੈੱਕ ਕਰੋ ਜੀ ਕਿੰਨਾ ਪਿਆਰਾ ਪੀਸ ਹੈ। ਸੋ ਰੇਟ ਮੈਂ ਵੀਡੀਓ ਦੇ ਵਿੱਚ ਦੱਸ ਰਿਹਾ, ਰੇਟ ਸੁਣ ਲਓ। ਰੇਟ ਆ ਰਿਹਾ ਜੀ 22,200 ਰੁਪਏ। ਪਿਓਰ ਔਰਗੈਂਜ਼ਾ ਦਾ ਫੁੱਲ ਫਰੰਟ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ। ਚਾਰ ਰੰਗ ਆਏ ਆ, ਚਾਰੇ ਚਾਰੇ ਰੰਗ ਬੜੇ ਸੋਹਣੇ ਆ ਔਰ ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ। ਰੇਟ ਆਇਆ ਸਿਰਫ 8150 ਰੁਪਏ। ਪਹਿਲਾਂ 9200 ਰੁਪਏ ਰੇਟ ਨਿਕਲਿਆ ਸੀ ਇਸ ਡਿਜ਼ਾਈਨ ਦਾ। ਅੱਜ ਦਾ ਜੋ ਪ੍ਰਾਈਸ ਰਹੇਗਾ ਜੀ 8150 ਰੁਪਏ। 8150 ਰੁਪਏ ਦੀ ਰੇਂਜ ਦੇ ਵਿੱਚ ਇਹ ਆਰਟੀਕਲ ਬਣ ਕੇ ਆਇਆ। ਡਿਜ਼ਾਈਨਿੰਗ ਚੈੱਕ ਕਰੋ, full party wear, full wedding wear, ਸਾਰਾ ਸਾਰਾ hand work, totally heavy piece ਬਣਾ ਹੋਇਆ। ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਪਿਓਰ ਕਰੇਪ ਦੀ ਸਲਵਾਰ ਹੈ, ਸਲਵਾਰ ਤੇ ਵਰਕ ਨਹੀਂ ਆਊਗਾ, ਪਲੇਨ ਬਾਟਮ ਰਹੇਗੀ। ਔਰ ਆ ਆ ਰਿਹਾ ਇਹਦਾ ਦੁਪੱਟਾ ਫੋਰ ਸਾਈਡ। ਰੇਟ ਆ ਰਿਹਾ ਸਿਰਫ 8150 ਰੁਪਏ। ਰੰਗ ਚਾਰ ਮਿਲਣਗੇ, navy blue colour, bottle green shade, ਮੂੰਗੀਆ colour, ਇੱਕ ਆਏਗਾ ਰਾਮਾ ਗ੍ਰੀਨ ਮੋਰਪੰਖੀ ਕਲਰ, ਇੱਕ ਆਊਗਾ ਮਹਿਰੂਨ ਸ਼ੇਡ। ਚਾਰ ਰੰਗ ਨੇ, 8150 ਰੁਪਏ। ਦੋ ਨੰਬਰ ਸਕਰੀਨ ਤੇ ਮੈਂਸ਼ਨ ਨੇ, ਕਮੈਂਟ ਸੈਕਸ਼ਨ 'ਚ ਨਹੀਂ ਜਾਣਾ। ਸੋ ਜਲਦੀ ਜਲਦੀ ਆਰਡਰ ਕਰ ਲਓ। ਇੱਕ ਰਸਟ ਔਰੇਂਜ ਕਲਰ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ, ਫੁੱਲ ਪਿਓਰ ਔਰਗੈਂਜ਼ਾ ਸਿਲਕ ਦੇ, ਆਰਗੈਨਿਕ ਔਰਗੈਂਜ਼ਾ ਦੇ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਜਿਹਨੂੰ ਕਹਿੰਦੇ ਆ। ਸੋ ਡਿਜ਼ਾਈਨਿੰਗ ਚੈੱਕ ਕਰ ਲਓ ਜੀ, ਬੜਾ ਸ਼ਾਨਦਾਰ ਪੀਸ ਬਣਿਆ ਹੋਇਆ। ਸੋ ਮੈਂ ਪੀਸ ਦਿਖਾਣਾ ਤੁਹਾਨੂੰ। ਫੁੱਲ ਫਰੰਟ ਦੇ ਵਿੱਚ ਸਾਰਾ ਨੀਮ ਪਿੱਟੇ ਦਾ ਕੰਮ ਹੈ ਜੀ, ਟੋਟਲੀ ਹੈਂਡ ਵਰਕ। ਆ ਲਓ, ਆ ਆ ਰਿਹਾ ਜੀ front, pure organza, full pure 35 gram organza fabric ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ। ਬੈਕ ਤੇ ਵੀ ਡਿਜ਼ਾਈਨ ਬਹੁਤ ਸੋਹਣਾ ਦਿੱਤਾ ਹੋਇਆ ਆ, ਬੈਕ ਤੇ ਡਿਜ਼ਾਈਨ ਬਣੂਗਾ। ਸੋ ਲਾਜਵਾਬ ਪੀਸ ਹੈ ਜੀ। ਆਹ ਚੈੱਕ ਕਰੋ ਇਸ ਦੀ ਬਾਟਮ ਦੇ ਵਰਕ, ਬਾਟਮ ਤੇ ਵਰਕ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਔਰ ਆ ਆ ਰਿਹਾ ਫੁੱਲ ਹੈਵੀ ਦੁਪੱਟਾ। ਸੋ ਫੁੱਲ ਹੈਵੀ ਦੁਪੱਟਾ ਆ ਰਿਹਾ, ਸਾਰਾ ਨੀਮ ਪਿੱਟੇ ਦਾ ਕੰਮ ਜੀ, ਟੋਟਲੀ ਹੈਂਡ ਵਰਕ ਦਾ ਪੀਸ ਹੈ ਇਹ। ਆ ਚੈੱਕ ਕਰੋ, ਦੁਪੱਟਾ ਫੋਰ ਸਾਈਡ ਪੂਰਾ ਜਾਲ, ਦਬਕੇ ਦਾ ਕੰਮ, ਨੀਮ ਪਿੱਟੇ ਦਾ ਕੰਮ। ਪੀਸ ਬੜਾ ਪਿਆਰਾ, ਸਿੰਗਲ ਪੀਸ, ਸੋਲੋ ਪੀਸ ਬਣ ਕੇ ਆਇਆ। ਜਲਦੀ ਜਲਦੀ ਆਰਡਰ ਕਰ ਲਓ ਜੀ ਇਹ ਪੀਸ, ਅਲਟੀਮੇਟ ਡਿਜ਼ਾਈਨਰ ਸੂਟ ਹੈ ਜੀ। ਔਰਗੈਂਜ਼ਾ ਚੈੱਕ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ, ਫੈਬਰਿਕ ਨਵਾਂ ਔਰਗੈਂਜ਼ਾ ਚੈੱਕ ਹੈ ਇਹ। ਸੋ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਾਰਾ ਹੈਂਡ ਵਰਕ। ਇਹ ਆਰਟੀਕਲ ਰੀਸਟਾਕ ਹੋਇਆ ਕਾਫੀ ਟਾਈਮ ਬਾਅਦ।
ਸੋ ਪੀਸ ਬਹੁਤ ਸੋਹਣਾ ਬਣਾਇਆ, ਫਰੰਟ ਪੂਰਾ heavy, totally handwork, designing check ਕਰੋ ਕਿੰਨੀ ਸ਼ਾਨਦਾਰ ਹੈ। ਸੋ ਪੂਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਸੋ ਰੇਟ ਇਸ ਦਾ ਜਿਹੜਾ ਆਊਗਾ ਜੀ, ਉਹ ਆਏਗਾ 9850 ਰੁਪਏ, 9850। ਸੋ ਦੁਪੱਟਾ ਪੂਰਾ ਫੋਰ ਸਾਈਡ ਹੈ, ਕਲਰ ਤੁਹਾਨੂੰ ਚਾਰ ਮਿਲਣਗੇ। ਆਹ ਆ ਰਿਹਾ ਇਸ ਦਾ ਦੁਪੱਟਾ, ਸੇਮ ਹੀ ਫੈਬਰਿਕ ਦਾ ਦੁਪੱਟਾ ਰਹੂਗਾ। ਦੁਪੱਟੇ ਤੇ ਸਾਰਾ ਕਟਵਰਕ ਫੋਰ ਸਾਈਡ ਦਾ ਵਰਕ ਹੈ। ਸੋ ਆ ਚੈੱਕ ਕਰੋ shade, royal blue, cherry colour, ਇੱਕ ਆਊਗਾ ਰਸਟ ਕਲਰ। ਚਾਰੇ ਰੰਗ ਪਿਆਰੇ ਨੇ। ਰੇਟ ਆ ਰਿਹਾ 9850, 9850 ਰੁਪਏ। ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਨੇ, ਆਰਡਰ ਕਰ ਲਓ ਜਲਦੀ। ਇੱਕ ਕਲਾਇੰਟ ਦਾ ਮੈਸੇਜ ਆਇਆ ਸੀ, ਭਾਜੀ ਕਹਿੰਦੇ ਜਦੋਂ ਤੁਸੀਂ ਆਹ ਰੀਲ ਪਾਈ ਸੀ ਨਾ, ਪੀਸ ਸੋਲਡ ਆਊਟ ਹੋ ਗਿਆ ਸੀਗਾ। ਕਹਿੰਦੇ ਮੇਰੇ ਤਾਂ ਸੁਪਨੇ 'ਚ ਹੀ ਆਈ ਜਾਂਦਾ ਸੂਟ ਵੀ ਉਹ ਸੂਟ ਬਾਏ ਕਰਨਾ ਹੈ। ਕਹਿੰਦੇ ਜਲਦੀ ਜਲਦੀ ਰੀਸਟਾਕ ਕਰ ਦਿਓ। ਸੋ ਲੋ ਜੀ, ਇਹ ਰੀਸਟਾਕ ਹੋ ਗਿਆ ਫਾਈਨਲੀ ਆਰਟੀਕਲ ਜੀ। ਸੋ ਜਿਹੜੇ ਕਸਟਮਰਾਂ ਨੂੰ ਸੂਟ ਨਹੀਂ ਪਸੰਦ ਆਂਦਾ, ਜਿਹੜੇ ਜਲਦੀ ਜਲਦੀ ਜਿਨ੍ਹਾਂ ਨੂੰ ਸੂਟ ਪਸੰਦ ਨਹੀਂ ਆਂਦਾ, ਜਿਨ੍ਹਾਂ ਦੀ ਚੁਆਇਸ ਇਹੋ ਜਿਹੀ ਹੁੰਦੀ ਵੀ ਸੂਟ 1000, 100 ਸੂਟ ਖੋਲਾਂਗੇ, 1000 ਸੂਟ ਖੋਲਾਂਗੇ ਤਾਂ ਜਲਦੀ ਜਲਦੀ ਪਸੰਦ ਨਹੀਂ ਕਰਦੇ। ਬਸ ਆਹ ਸੂਟ ਖੋਲਣ ਤੋਂ ਬਾਅਦ ਉਹ ਇਹ ਗੱਲ ਕਹਿੰਦੇ ਆ, ਭਾਜੀ ਦੂਸਰਾ ਸੂਟ ਨਾ ਖੋਲਿਓ, ਸੂਟ ਪੈਕ ਕਰ ਦਿਓ। ਇੰਨਾ ਲਾਜਵਾਬ ਪੀਸ ਬਣਿਆ ਹੋਇਆ ਜੀ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਅਲਟੀਮੇਟ ਆਰਟੀਕਲ ਰੀਸਟਾਕ ਕਰਿਆ ਜੀ ਮੈਂਨੇ ਇਹ। ਸੋ ਇਹ ਤੀਜੀ ਵਾਰੀ ਰੀਸਟਾਕ ਹੋਇਆ ਮੇਰਾ ਆਰਟੀਕਲ। ਸੋ ਇਸ ਵਾਰੀ ਤਾਂ ਫਿਰ ਵੀ ਜਲਦੀ ਹੋ ਗਿਆ, ਨਹੀਂ ਤਾਂ ਇਹ 2 ਮਹੀਨੇ ਬਾਅਦ ਰੀਸਟਾਕ ਹੋਇਆ ਸੀ ਪਹਿਲਾਂ। ਇਸ ਵਾਰੀ ਤਾਂ 15-20 ਦਿਨ ਦੇ ਵਿੱਚ ਵੀ ਰੀਸਟਾਕ ਹੋ ਗਿਆ। ਸੋ ਲੋ ਜੀ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਲਗਜ਼ਰੀ ਐਕਸਕਲੂਸਿਵ ਆਰਟੀਕਲ ਹੈ ਜੀ, ਸਾਰਾ ਸਾਰਾ ਹੈਂਡ ਵਰਕ। ਔਰ ਪੀਸ ਮੈਂ ਕਹਿੰਦਾ ਇੰਨਾ ਕੁ ਪਿਆਰਾ ਪੀਸ ਬਣਾਇਆ ਵੀ ਸੂਟ ਦੇਖ ਕੇ ਅੱਖ ਖੜ ਜਾਂਦੀ ਹੈ ਇੱਕ ਵਾਰ ਤਾਂ ਵੀ ਆਹ ਚੀਜ਼ ਕਿਆ ਬਣਾਈ ਹੋਈ ਹੈ। ਇੰਨਾ ਪਿਆਰਾ ਪੀਸ ਆ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਲਾਈਨਿੰਗ ਦਾ ਫੈਬਰਿਕ ਨਾਲ ਰਹੇਗਾ ਜੀ, ਫੁੱਲ ਪਿਓਰ ਕਰੇਪ ਦੀ ਲਾਈਨਿੰਗ ਤੇ ਫੁੱਲ ਪਿਓਰ ਕਰੇਪ ਦੀ ਬਾਟਮ। ਔਰ ਸ਼ੇਡ ਇਹਦੇ ਵਿੱਚ ਉਹ ਸ਼ੇਡ ਬਣਦੇ ਆ ਵੀ ਮਤਲਬ ਕਿ ਕਲਰ ਇਹੋ ਜਿਹੇ ਆ, ਮਤਲਬ ਕਿ ਜਿਹੜੇ ਕਾਮਨ ਨਹੀਂ, ਜਲਦੀ ਜਲਦੀ ਨਹੀਂ ਮਿਲਦੇ। ਆ ਚੈੱਕ ਕਰੋ ਸਕਾਈ ਕਲਰ, ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਮਿਲਦਾ। ਸੋ ਇੱਕ ਆ ਰਿਹਾ ਜੀ ਪਿੰਕ ਸ਼ੇਡ, ਸ਼ਗਨ ਵਾਲਾ ਰੰਗ। ਆ ਚੈੱਕ ਕਰੋ, ਤਿੰਨ ਰੰਗ, ਤਿੰਨੇ ਰੰਗ ਜ਼ਬਰਦਸਤ ਰੰਗ। ਤੁਸੀਂ ਕੋਈ ਵੀ ਬਾਏ ਕਰ ਲਓ, ਬਸ ਸੂਟ ਦਾ ਆਰਡਰ ਜਲਦੀ ਕਰ ਲਓ, ਕਿਉਂਕਿ ਇਹ ਆਈਟਮ ਨਾਲ ਦੀ ਨਾਲ ਸਟਾਕ ਆਊਟ ਚੱਲ ਜਾਂਦੀ ਹੈ, ਇੱਕ ਦਿਨ ਚ ਸੋਲਡ ਆਊਟ ਹੋ ਜਾਂਦੀ ਹੈ। ਪੀਸ ਇੰਨਾ ਪਿਆਰਾ। ਖਾਦੀ ਸਿਲਕ ਦੇ ਦੋ ਬੁਟੀਕ ਸਟਾਈਲ ਦੇ ਡਿਜ਼ਾਈਨਰ ਸੂਟ ਜੀ, ਇਹ ਦੋਨੋਂ ਰੀਸਟਾਕ ਹੋਇਆ ਇਹ ਵੀ ਆਰਟੀਕਲ ਪਿਓਰ ਖਾਦੀ ਸਿਲਕ ਦੇ। ਓਲਿਵ ਗ੍ਰੀਨ ਸ਼ੇਡ ਹੈ ਜਿਹੜਾ ਮੈਂ ਓਪਨ ਕਰ ਰਿਹਾ, ਡਿਜ਼ਾਈਨਿੰਗ ਚੈੱਕ ਕਰ ਲਿਓ, ਬੜਾ ਸ਼ਾਨਦਾਰ ਪੀਸ ਹੈ। ਆ ਆ ਰਿਹਾ ਜੀ ਫਰੰਟ ਪੂਰਾ heavy, totally hand work, proper sleeves ਤੇ ਕੰਮ। ਸੋ ਮਿਡਲ ਦੇ ਵਿੱਚ ਆ ਨੈਕ ਦੀ ਡਿਜ਼ਾਈਨਿੰਗ, ਆ ਨੈਕ ਜਦੋਂ ਬਣੇਗਾ ਮਿਡਲ ਦੇ ਵਿੱਚ ਫਲਾਵਰ ਆਏਗਾ, ਪ੍ਰੋਪਰ ਬਾਜੂ ਤੇ ਕੰਮ। ਆ ਚੈੱਕ ਕਰੋ ਇਸ ਦਾ ਬਾਟਮ ਤੇ ਵਰਕ, ਸਾਰਾ ਵੈਲਵਟ ਪੈਚ ਵਰਕ ਦਾ ਕੰਮ ਹੈ। ਸੋ ਜਿਹੜਾ ਪ੍ਰਾਈਸ ਰਹੇਗਾ ਜੀ, ਦੋਨਾਂ ਦਾ ਸੇਮ ਪ੍ਰਾਈਸ ਹੈ। ਸੋ ਮੈਂ ਪ੍ਰਾਈਸ ਵੀਡੀਓ ਦੇ ਵਿੱਚ ਦੱਸੂਗਾ। ਆ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ ਹੈ ਔਰ ਦੁਪੱਟੇ ਦੇ ਪੱਲੇ ਦੇਖੋ ਕਿੰਨੇ ਸ਼ਾਨਦਾਰ ਆ। ਸੋ ਕੰਬੀਨੇਸ਼ਨ ਚ ਪੱਲੇ, ਮਿਡਲ ਦੇ ਵਿੱਚ ਸੇਮ ਡਿਜ਼ਾਈਨ ਦਿੱਤਾ ਹੋਇਆ, ਪ੍ਰੋਪਰ ਫੋਰ ਸਾਈਡ ਦੁਪੱਟਾ ਦਿੱਤਾ ਹੋਇਆ। ਬੜਾ ਪਿਆਰਾ ਆਰਟੀਕਲ ਆ, ਪਿਓਰ ਔਰਗੈਂਜ਼ਾ ਦੁਪੱਟਾ, ਸੌਫਟ ਕੁਆਲਿਟੀ ਦਾ। ਸੋ ਜਿਹੜਾ ਇਹਦਾ ਪ੍ਰਾਈਸ ਹੈ ਜੀ 9650, ਇਹਦਾ ਪ੍ਰਾਈਸ ਵੀ 9650। ਆਹ ਡਿਜ਼ਾਈਨ ਵੀ ਚੈੱਕ ਕਰ ਲਓ, ਪਿਓਰ ਖਾਦੀ ਸਿਲਕ ਦਾ ਡਿਜ਼ਾਈਨਰ ਸੂਟ ਬਣਿਆ ਹੋਇਆ ਜੀ।
ਇਹ ਪ੍ਰੋਪਰ ਬੁਟੀਕ ਮੇਡ ਆਰਟੀਕਲ ਨੇ, ਇੰਪੋਰਟਡ ਫੈਬਰਿਕ ਖਾਦੀ ਸਿਲਕ। ਮਤਲਬ ਖਾਦੀ ਸਿਲਕ ਫੈਬਰਿਕ ਉਹ ਹੈ ਵੀ ਕੋਈ ਛੱਡ ਨਹੀਂ ਸਕਦਾ, ਇਹੋ ਜਿਹਾ ਕਲਾਇੰਟ ਕੋਈ ਨਹੀਂ ਜਿਹਨੂੰ ਫੈਬਰਿਕ ਨਾ ਪਸੰਦ ਹੋਵੇ। ਆ ਚੈੱਕ ਕਰੋ, ਨੈਕ ਤੇ ਕੰਮ, ਘੇਰੇ ਤੇ ਕੰਮ, ਸਾਰਾ ਪੈਚ ਪ੍ਰੋਪਰ। ਸਲੀਵਸ ਤੇ ਦੇਖੋ ਕਿੰਨਾ ਪਿਆਰਾ ਕੰਮ ਹੈ, ਸਾਰਾ ਸਲੀਵਸ ਤੇ ਡਿਜ਼ਾਈਨਰ ਕੰਮ ਕਰਿਆ ਹੋਇਆ। ਸੋ ਬਾਟਮ ਇਸ ਦੀ ਪਲੇਨ ਹੀ ਰਹੇਗੀ ਜੀ। ਔਰ ਦੁਪੱਟਾ ਚੈੱਕ ਕਰ ਲਓ, ਦੁਪੱਟਾ ਤਾਂ ਮੈਂ ਕਹਿੰਦਾ ਅਲਟੀਮੇਟ ਬਣਿਆ ਹੋਇਆ ਜੀ ਇਹਦਾ। ਸੋ 9650, ਜਲਦੀ ਤੋਂ ਜਲਦੀ ਆਰਡਰ ਦੇ ਦਿਓ ਆਪਣਾ ਫਟਾਫਟ। ਸਕਰੀਨ ਤੇ ਸਾਡੇ ਦੋ ਨੰਬਰ ਮੈਂਸ਼ਨ ਨੇ, ਜਲਦੀ ਜਲਦੀ ਆਰਡਰ ਕਰ ਲਓ। ਪੀਸ ਬੜਾ ਸ਼ਾਨਦਾਰ ਹੈ। ਸੂਟ ਸੋਹਣੇ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਔਰ ਸਿਲਕ ਦੇ ਵਿੱਚ ਮੈਂ ਦੋ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਜਿੰਨੀ ਵੀ ਸਿਲਕ ਦੀ ਰੇਂਜ ਆਉਂਦੀ ਹੈ ਨਾ, 12 13,000 ਤੋਂ ਤਾਂ ਪਲੱਸ ਰੇਂਜ ਤੋਂ ਸ਼ੁਰੂ ਹੁੰਦੇ ਨੇ। ਇਹ ਪਹਿਲੇ ਦੋ ਆਰਟੀਕਲ ਨੇ ਜਿਹੜੇ ਘੱਟ ਰੇਟ ਦੇ ਵਿੱਚ ਬਣ ਕੇ ਆਏ ਨੇ। ਦੋਨਾਂ ਦਾ ਰੇਟ ਡਿਫਰੈਂਟ ਹੈ, ਦੋਨਾਂ ਦਾ ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਵੀਡੀਓ ਨੂੰ ਤੁਸੀਂ ਪੂਰਾ ਦੇਖਣਾ। ਆਹ ਚੈੱਕ ਕਰੋ ਜੀ ਆਰਟੀਕਲ। ਆਹ ਆ ਰਿਹਾ ਜੀ ਪਹਿਲਾ ਆਰਟੀਕਲ, ਮਹਿਰੂਨ ਕਲਰ ਮੈਂਨੇ ਓਪਨ ਕਰਿਆ। ਨੈਕ ਤੇ ਡਿਜ਼ਾਈਨ ਚੈੱਕ ਕਰਾ ਦੇ ਰੋਮੀ, ਕਿੰਨਾ ਸ਼ਾਨਦਾਰ, ਸਾਰਾ ਸਾਰਾ ਦਬਕੇ ਦਾ ਕੰਮ, ਸਾਰਾ ਅੰਟੀਕ ਵਰਕ, ਪੀਸ ਬੜਾ ਪਿਆਰਾ, ਪ੍ਰੋਪਰ ਸਲੀਵਸ ਤੇ ਕੰਮ, ਆਲ ਓਵਰ ਫੈਬਰਿਕ ਰਹੇਗਾ ਪਿਓਰ ਸਿਲਕ। ਸੋ ਬਿਊਟੀਫੁਲ ਆਰਟੀਕਲ ਔਰ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਦੁਪੱਟੇ ਦਾ weight 35 gram ਹੈ। ਆ ਚੈੱਕ ਕਰੋ, ਆ ਆ ਰਿਹਾ ਦੁਪੱਟਾ। ਸੋ ਜਿਹੜਾ ਇਸ ਦਾ ਰੇਟ ਰਹੇਗਾ ਜੀ, ਉਹ ਰਹੇਗਾ ਜੀ 6500 ਰੁਪਏ, ਨਹੀਂ, 7000 ਰੁਪਏ। ਕੱਟ ਦੀ ਵਿੱਚ ਇਹ ਦੁਬਾਰਾ ਹੁਣ ਕੱਟ ਦੇਗਾ। 7000 ਰੁਪਏ ਪ੍ਰਾਈਸ ਰਹੇਗਾ ਇਸ ਦਾ। ਸੋ ਪਹਿਲੇ ਆਰਟੀਕਲ ਦਾ ਰੇਟ ਆ ਰਿਹਾ 7000 ਰੁਪਏ। ਸੋ ਚੈੱਕ ਕਰੋ ਸ਼ੇਡ, ਰਾਣੀ ਮਜੰਟਾ, ਬਾਟਲ ਗ੍ਰੀਨ, ਫਰੋਜ਼ੀ ਸ਼ੇਡ। ਸੋ ਚਾਰ ਰੰਗ ਇਹਦੇ ਵਿੱਚ, ਇੱਕ ਡਿਜ਼ਾਈਨ ਆਊਗਾ ਆ ਵਾਲਾ। ਇਹ ਵੀ ਸਾਰਾ ਸਾਰਾ ਅੰਟੀਕ ਦਬਕੇ ਦਾ ਕੰਮ ਹੈ ਜੀ। ਪੀਸ ਚੈੱਕ ਕਰੋ ਕਿੰਨਾ ਪਿਆਰਾ ਹੈ। ਨੈਕ ਦੇਖੋ ਕਿੰਨਾ ਸ਼ਾਨਦਾਰ, ਰਾਣੀ ਹਾਰਾ ਨੈਕ ਬਣਾ ਹੋਇਆ, ਪ੍ਰੋਪਰ ਬਾਜੂ ਤੇ ਕੰਮ। ਜਿਹੜਾ ਇਹਦਾ ਰੇਟ ਆਊਗਾ, ਇਹਦਾ ਰੇਟ ਘੱਟ ਆਊਗਾ। ਸੋ ਆਹ ਚੈੱਕ ਕਰੋ ਇਸ ਦਾ ਦੁਪੱਟਾ। ਇਸ ਦਾ ਜਿਹੜਾ ਰੇਟ ਆਊਗਾ ਜੀ, ਉਹ ਆਏਗਾ 6350 ਰੁਪਏ। ਇਹਦੇ ਰੰਗ ਤੁਹਾਨੂੰ ਤਿੰਨ ਮਿਲਣਗੇ, ਇੱਕ ਮਿਲੇਗਾ ਮੋਰਪੰਖੀ ਕਲਰ, ਇੱਕ ਮਿਲੇਗਾ ਮੂੰਗੀਆ ਸ਼ੇਡ। ਸੋ ਤਿੰਨ ਰੰਗ ਇਹਦੇ ਚ, ਚਾਰ ਰੰਗ ਉਹਦੇ ਚ। ਜਿਹੜਾ ਨੀਚੇ ਵਾਲਾ ਉਹ 7000 ਦੀ ਰੇਂਜ 'ਚ ਹੈ, ਜਿਹੜਾ ਆਹ ਵਾਲਾ ਇਹ 6350 ਦੀ ਰੇਂਜ 'ਚ ਹੈ। ਹੁਣ ਜਲਦੀ ਜਲਦੀ ਆਪਣਾ ਆਰਡਰ ਕਰ ਲਓ ਜੀ। ਆਰਟੀਕਲ ਲੈ ਕੇ ਆਇਆ ਜੀ, ਦੋ ਪੀਸ ਬਣ ਕੇ ਆਇਆ ਜੀ ਔਰਗੈਂਜ਼ਾ ਚੈੱਕ ਦੇ ਵਿੱਚ ਤੇ ਇੱਕ ਪੀਸ ਬਣ ਕੇ ਆਇਆ ਖਾਦੀ ਸਿਲਕ ਦੇ ਵਿੱਚ। ਸੋ ਇੱਕ ਹੈਗਾ ਮੋਰਪੰਖੀ ਕਲਰ, ਇੱਕ ਹੈਗਾ ਰਾਇਲ ਬਲੂ, ਇੱਕ ਆਏਗਾ ਆਹ ਵਾਲਾ ਫਰੋਜ਼ੀ ਸ਼ੇਡ। ਇਹ ਆਏਗਾ ਖਾਦੀ ਸਿਲਕ ਤੇ। ਸੋ ਰੇਟ ਦੇਖਦੇ ਹਾਂ ਆਪਾਂ, ਸੇਮ ਆਇਆ ਜਾਂ ਡਿਫਰੈਂਟ ਆਇਆ। ਸੋ ਆਪਾਂ ਚੈੱਕ ਕਰ ਲੈਂਦੇ ਹਾਂ। ਰੇਟ ਸੇਮ ਹੀ ਰਹੇਗਾ ਜੀ ਤਿੰਨਾਂ ਦਾ। ਸੋ ਰੇਟ ਆ ਰਿਹਾ ਜੀ 11,300 ਰੁਪਏ। ਖਾਦੀ ਦਾ ਪੀਸ ਚੈੱਕ ਕਰ ਲਓ ਪਹਿਲਾਂ। ਫਰੰਟ ਪੂਰਾ heavy, totally hand work boutique piece ਹੈ ਜੀ। ਬੜਾ ਸ਼ਾਨਦਾਰ ਪੀਸ ਬਣਾ ਹੋਇਆ। ਫਰੰਟ ਪੂਰਾ ਹੈਵੀ, ਪ੍ਰੋਪਰ ਸਲੀਵਸ ਤੇ ਕੰਮ, ਆਲ ਓਵਰ ਫੈਬਰਿਕ ਰਹੇਗਾ ਜੀ। ਬਿਊਟੀਫੁਲ ਆਰਟੀਕਲ ਹੈ। ਫਰੰਟ ਪੂਰਾ ਹੈਵੀ, ਬਾਜੂ ਤੇ ਕੰਮ ਔਰ ਆ ਆ ਰਿਹਾ ਦੁਪੱਟਾ। ਦੁਪੱਟੇ ਤੇ ਸਾਰਾ ਸਾਰਾ ਫੋਰ ਸਾਈਡ ਵਰਕ ਆ ਰਿਹਾ ਜੀ। ਸੋ ਆ ਚੈੱਕ ਕਰੋ, ਦੁਪੱਟੇ ਤੇ ਆ ਰਿਹਾ ਸਾਰਾ ਫੋਰ ਸਾਈਡ ਕੰਮ। ਸੋ ਆ ਆਏਗਾ ਖਾਦੀ ਸਿਲਕ ਤੇ ਫਰੋਜ਼ੀ ਰੰਗ, ਇੱਕ ਆਊਗਾ ਆ ਵਾਲਾ ਔਰਗੈਂਜ਼ਾ ਚੈੱਕ ਦੇ ਵਿੱਚ। ਸੋ ਇਹ ਆਏਗਾ ਜੀ ਰਾਇਲ ਬਲੂ ਕਲਰ।
ਇਹਦੇ ਵਿੱਚ ਤੁਹਾਨੂੰ ਸੇਮ ਫੈਬਰਿਕ ਦੋ ਰੰਗ ਮਿਲਣਗੇ, ਇੱਕ ਰਾਮਾ ਗ੍ਰੀਨ ਮੋਰਪੰਖੀ, ਇੱਕ ਰਾਇਲ ਬਲੂ, ਇੱਕ ਨੀਚੇ ਵਾਲਾ ਸੋਲੋ ਆਊਗਾ ਖਾਦੀ ਸਿਲਕ ਦੇ। ਰੇਟ ਸੇਮ ਰਹੇਗਾ 11,300। ਆ ਚੈੱਕ ਕਰੋ ਜੀ, ਆ ਆਏਗਾ ਮੋਰਪੰਖੀ ਕਲਰ। ਸੋ ਜਲਦੀ ਜਲਦੀ ਆਰਡਰ ਕਰ ਲਓ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਸਾਰਾ handwork, full party wear piece ਹੈ। ਔਰਗੈਂਜ਼ਾ ਦੇ ਵਿੱਚ ਇੱਕ ਹੋਰ ਡਿਜ਼ਾਈਨ ਲੈ ਕੇ ਆਏ, ਸੌਫਟ ਕੁਆਲਿਟੀ ਦਾ ਫੈਬਰਿਕ, ਡਿਜ਼ਾਈਨਿੰਗ ਬਹੁਤ ਸੋਹਣੀ। ਇੱਕ ਆਊਗਾ ਹਲਦੀ ਸ਼ੇਡ, ਇੱਕ ਆਊਗਾ ਮਹਿਰੂਨ ਕਲਰ, ਇੱਕ ਆਊਗਾ ਮਸਟਰਡ ਤੇ ਇੱਕ ਮਹਿਰੂਨ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਰੀਸਟਾਕ ਹੋਇਆ ਡਿਜ਼ਾਈਨ, ਸਾਰਾ ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ, ਬਿਊਟੀਫੁਲ ਆਰਟੀਕਲ, ਫੋਰ ਸਾਈਡਡ ਦੁਪੱਟਾ। ਸੋ ਕੰਮ ਬਹੁਤ ਸੋਹਣਾ ਇਹਦਾ। ਆ ਚੈੱਕ ਕਰੋ ਇਸ ਦਾ ਦੁਪੱਟਾ, ਚਾਹੇ ਹਲਦੀ ਦੇ ਫੰਕਸ਼ਨ ਲਈ ਲੈ ਸਕਦੇ ਹੋ। 9250 ਰੁਪਏ, 9250 ਪ੍ਰਾਈਸ ਰਹੇਗਾ ਜੀ, 9250 ਰੁਪਏ। ਆਪਾਂ ਹੁਣ ਤਕਰੀਬਨ ਰੇਟ ਸਾਰਿਆਂ ਦੇ ਮੈਂਸ਼ਨ ਕਰਿਆ ਕਰਾਂਗੇ, ਕੋਈ ਕੋਈ ਆਰਟੀਕਲ ਰਹੂਗਾ ਜਿਹਦਾ ਨਹੀਂ ਮੈਂਸ਼ਨ ਹੋਊਗਾ। 90% ਆਪਾਂ ਰੇਟ ਤਕਰੀਬਨ ਸਭ ਦੇ ਮੈਂਸ਼ਨ ਕਰੂੰਗਾ, ਕੋਈ ਆਰਟੀਕਲ ਇਹੋ ਜਿਹਾ ਹੋਊਗਾ ਜਿਹਦਾ ਨਹੀਂ ਕਰੂੰਗਾ। ਸੋ ਲਓ ਜੀ, ਸੋ ਹੁਣ ਜੇ ਤੁਸੀਂ ਰੇਟ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਰੇਟ ਵੀ ਸੁਣੂਗਾ, ਵੈਸੇ ਸਕਰੀਨ ਤੇ ਵੀ ਮੈਂਸ਼ਨ ਕਰੂੰਗਾ। ਆ ਚੈੱਕ ਕਰੋ, ਇੱਕ ਆਊਗਾ ਮਹਿਰੂਨ ਸ਼ੇਡ, ਕਿਉਂਕਿ ਹੁਣ ਵੈਡਿੰਗ ਸੀਜ਼ਨ ਆ ਗਿਆ। ਬਸ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਿਹੜੇ ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ ਆ ਨਾ, ਤੁਸੀਂ ਉਸ ਤੇ ਹੀ ਆਰਡਰ ਕਰਨਾ, ਕਮੈਂਟ ਸੈਕਸ਼ਨਾਂ 'ਚ ਨਹੀਂ ਜਾਣਾ। ਸੋ ਆ ਚੈੱਕ ਕਰੋ ਦੁਪੱਟਾ, ਬੜਾ ਪਿਆਰਾ ਆਰਟੀਕਲ, ਜਲਦੀ ਆਰਡਰ ਕਰ ਲਓ। ਖਾਦੀ ਸਿਲਕ ਦਾ ਕੋਕਾ ਕੋਲਾ ਸ਼ੇਡ ਦਾ ਆਲ ਆਰਟੀਕਲ ਰੀਸਟਾਕ ਹੋ ਗਿਆ ਜੀ। ਸੋ ਜਿੰਨੇ ਵੀ ਆਰਟੀਕਲ ਮੈਂ ਪਹਿਲਾਂ ਰੀਲਾਂ ਪਾ ਚੁੱਕਿਆ ਨਾ, ਇਹਦੀ ਮੇਰੇ ਕੋਲ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਇਸ ਕਰਕੇ ਸਾਰਾ ਸਟਾਕ ਮੈਂਨੇ ਰੀਸਟਾਕ ਕਰਿਆ। ਸੋ ਲੋ ਜੀ, ਫਾਈਨਲੀ ਆ ਵੀ ਆਰਟੀਕਲ ਆ ਗਿਆ। ਫਰੰਟ ਪੂਰਾ ਹੈਵੀ, ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਇਹ ਚੀਜ਼ ਬਣਾਈ ਹੋਈ ਹੈ ਕੋਈ। ਆ ਦੇਖੋ 12 ਸਿੰਘਾ। ਲੋ ਜੀ, ਚੀਜ਼ ਚੈੱਕ ਕਰੋ, ਪ੍ਰੋਪਰ ਬਾਜੂ ਤੇ ਹੈਵੀ ਕੰਮ, ਬਿਊਟੀਫੁਲ ਬੁਟੀਕ ਪੀਸ, ਕੋਕਾ ਕੋਲਾ ਕਲਰ ਹੈ, ਨਵਾਂ ਸ਼ੇਡ ਹੈ। ਔਰ ਚੈੱਕ ਕਰੋ, ਪਿਓਰ ਔਰਗੈਂਜ਼ਾ ਦੁਪੱਟਾ, ਸ਼ੇਰਵਾਨੀ ਸਟਾਈਲ ਬਣਾ ਹੋਇਆ ਹੈ ਇਹ ਆਰਟੀਕਲ। ਰੇਟ ਕੀ ਆ ਰਿਹਾ? ਰੇਟ ਮੈਂ ਵੀਡੀਓ 'ਚ ਦੱਸੂਗਾ। 12,500 ਰੁਪਏ, 12,500 ਰੁਪਏ ਇਸ ਦਾ ਪ੍ਰਾਈਸ ਰਹੇਗਾ ਔਰ ਦੁਪੱਟਾ ਫੋਰ ਹੈ। ਬੁਕਿੰਗ ਕਰਾ ਲਓ ਫਟਾਫਟ। ਲੋ ਜੀ, ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ। ਇੱਕ ਪੀਸ ਲੈ ਕੇ ਆਇਆ, ਰੈਡੀ ਕਰਵਾਇਆ, ਸਾਰਾ ਹੈਂਡਵਰਕ ਦੇ ਵਿੱਚ। ਸੂਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਵੀਡੀਓ ਨੂੰ ਪੂਰਾ ਦੇਖਿਓ, ਰੇਟ ਵੀ ਮੈਂ ਲਾਸਟ ਦੇ ਵਿੱਚ ਦੱਸੂਗਾ ਵੀਡੀਓ ਦੇ ਵਿੱਚ। ਸੋ ਪੀਸ ਚੈੱਕ ਕਰੋ ਪਹਿਲਾਂ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਬਿਊਟੀਫੁਲ ਆਰਟੀਕਲ, ਬਿਲਕੁਲ ਨਵਾਂ ਸ਼ੇਡ, ਇੰਗਲਿਸ਼ ਕਲਰ। ਆ ਚੈੱਕ ਕਰੋ ਜੀ ਡਿਜ਼ਾਈਨਿੰਗ, ਸਾਰਾ ਹੈਂਡਵਰਕ ਹੈ। ਪੀਸ ਬੜਾ ਸੋਹਣਾ ਬਣਿਆ, ਫਰੰਟ ਪੂਰਾ ਹੈਵੀ ਆ ਗਿਆ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਬਿਲਕੁਲ ਸਰਦਾਰੀ ਕੰਮ ਹੈ, ਨੀਮ ਪਿੱਟੇ ਦਾ, ਰੇਸ਼ਮ ਦਾ ਹੈਂਡਵਰਕ ਹੈ ਟੋਟਲੀ। ਔਰ ਚੈੱਕ ਕਰੋ ਦੁਪੱਟਾ, ਓਏ ਹੋਏ ਹੋਏ, ਪੂਰਾ ਹੈਵੀ ਦੁਪੱਟਾ, ਪੱਲੇ ਪੂਰੇ ਹੈਵੀ, ਦੁਪੱਟਾ ਪੂਰਾ ਹੈਵੀ, ਮਤਲਬ ਕਿ ਵੈਡਿੰਗ ਦਾ ਕਲਾਸਿਕ ਆਰਟੀਕਲ ਹੈ। ਆ ਚੈੱਕ ਕਰੋ, ਜਿਨ੍ਹਾਂ ਨੂੰ ਬਿਲਕੁਲ ਸਰਦਾਰੀ ਦਾ ਸੂਟ ਚਾਹੀਦਾ ਹੈ, ਇਹ ਆਰਟੀਕਲ ਉਹ ਆਰਟੀਕਲ ਹੈ ਜਿਹੜਾ ਮਰਜ਼ੀ ਲੈ ਸਕਦਾ ਹੈ। ਮਦਰ ਲੁੱਕ 'ਚ ਵੀ ਚੱਲੂਗਾ, ਹਰ ਕੋਈ ਪਾ ਸਕਦਾ, ਗਰਲਿਸ਼ ਲੁੱਕ 'ਚ ਵੀ ਚੱਲੂਗਾ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪ੍ਰੋਪਰ ਪੂਰਾ ਹੈਵੀ ਦੁਪੱਟਾ, ਪੱਲੇ ਬੜੇ ਸੋਹਣੇ, ਪੂਰਾ ਜਾਲ। ਸੋ ਸਰਦਾਰੀ ਸੂਟ, ਬਿਲਕੁਲ ਜੈਨੂਅਨ ਜਿਹਾ ਆਰਟੀਕਲ। ਸੋ ਰੇਟ ਇਸ ਦਾ ਜਿਹੜਾ ਰਹੇਗਾ ਜੀ, ਪਿਓਰ ਕਰੇਪ ਦੀ ਸਲਵਾਰ ਹੈ, ਜਿਹੜਾ ਇਸ ਦਾ ਰੇਟ ਰਹੂਗਾ ਉਹ ਰਹੇਗਾ 16,900 ਰੁਪਏ। ਜਲਦੀ ਜਲਦੀ ਆਰਡਰ ਕਰ ਲਓ, ਲਗਜ਼ਰੀ ਸੂਟ ਹੈ ਇਹ। ਪਿੰਕ ਸ਼ੇਡ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਜੀ। ਪਿੰਕ ਕਲਰ ਦੀ ਕਾਫੀ ਡਿਮਾਂਡ ਹੈ, ਕਸਟਮਰ ਬਹੁਤ ਜ਼ਿਆਦਾ ਮੰਗ ਰਿਹਾ ਪਿੰਕ ਸ਼ੇਡ ਦੇ ਵਿੱਚ ਸਾਨੂੰ ਲਹਿੰਗਾ ਸੂਟ ਚਾਹੀਦਾ। ਸੋ ਲਓ ਜੀ, ਪਿਓਰ ਸ਼ਿਮਰ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ ਔਰ ਰੇਟ ਦੇ ਅਕੋਰਡਿੰਗ ਬਹੁਤ ਸੋਹਣਾ ਲਹਿੰਗਾ ਬਣ ਕੇ ਆਇਆ ਜੀ। ਨਹੀਂ ਤਾਂ ਜੇ ਆਪਾਂ ਇਹੋ ਜਿਹੇ ਲਹਿੰਗੇ ਰੈਡੀ ਕਰਵਾਉਂਦੇ ਆ ਨਾ, ਤਾਂ ਮੈਕਸਿਮਮ 30,000, 35,000 ਰੁਪਏ, ਆਮ 40,000 ਰੁਪਏ ਨਾਰਮਲ ਗੱਲ ਹੈ, ਸਭ ਨੂੰ ਪਤਾ। ਸੋ ਜਿਹੜੇ ਰੈਡੀ ਕਰਵਾਉਂਦੇ ਆ, ਉਹਨਾਂ ਨੂੰ ਪਤਾ ਹੀ ਹੈ। ਸੋ ਆਹ ਚੈੱਕ ਕਰ ਲਓ ਜੀ ਲਹਿੰਗਾ। ਲਹਿੰਗਾ ਬਣਿਆ ਹੋਇਆ ਪੂਰਾ ਹੈਵੀ ਫੁੱਲ ਫਲੇਅਰ ਦੇ ਵਿੱਚ, ਫਰੰਟ ਔਰ ਬੈਕ ਦਾ ਲਹਿੰਗਾ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਵੀਡੀਓ ਨੂੰ ਪੂਰਾ ਦੇਖਣਾ। ਸੋ ਵੈਡਿੰਗ ਸੀਜ਼ਨ ਫੁੱਲ ਜ਼ੋਰਾਂ ਤੇ ਹੈ ਇਸ ਟਾਈਮ। ਸੋ ਵੈਰਾਈਟੀ ਆਪਣੇ ਤੋਂ ਇੱਕ ਤੋਂ ਇੱਕ ਆ ਰਹੀ ਹੈ। ਜਿਨ੍ਹਾਂ ਨੇ ਆਪਣੇ ਦਾਜ ਵਰੀ ਦੇ ਲਹਿੰਗੇ ਸੂਟ, ਗਰਾਰੇ ਸੂਟ, punjabi suit, traditional suit, ਜਿੱਦਾਂ ਦੀ ਵੀ ਵੈਰਾਈਟੀ ਤੁਹਾਨੂੰ ਚਾਹੀਦੀ ਹੈ, ਬਸ ਇੱਕ ਵਾਰੀ ਵਿਜ਼ਿਟ ਕਰ ਲਓ। ਮੈਂ ਗਾਰੰਟੀ ਦਿੰਦਾ, ਜੇ ਤੁਸੀਂ ਪੰਜ ਸੂਟ ਲੈਣ ਆਓਗੇ ਤਾਂ ਤੁਹਾਨੂੰ 10 ਪਸੰਦ ਕਰਾਵਾਂਗੇ, ਕਿਉਂਕਿ ਲਗਜ਼ਰੀ ਵੈਰਾਈਟੀ ਆਪਣੇ ਤੋਂ ਬਹੁਤ ਜ਼ਿਆਦਾ ਹੈ। ਸੋ ਆਹ ਚੈੱਕ ਕਰੋ ਜੀ ਇਹਦੀ ਸ਼ਰਟ, ਫਰੰਟ ਬੈਕ ਦੀ ਸ਼ਰਟ ਬਣੀ ਹੋਈ ਹੈ। ਸੋ ਪੂਰਾ ਹੈਂਡਵਰਕ ਹੈ, ਪ੍ਰੋਪਰ ਬਾਜੂ ਤੇ ਕੰਮ ਹੈ, ਅੱਜ ਦਾ ਬੈਕ ਤੇ ਵਰਕ ਆਏਗਾ। ਸੋ ਫਰੰਟ ਔਰ ਬੈਕ, ਰੇਟ ਮੈਂ ਵੀਡੀਓ ਦੱਸੂਗਾ, ਪਹਿਲਾਂ ਤੁਸੀਂ ਲਹਿੰਗਾ ਚੈੱਕ ਕਰ ਲਓ, ਸ਼ਰਟ ਚੈੱਕ ਕਰ ਲਓ, ਫਰੰਟ ਬੈਕ ਦੀ ਸ਼ਰਟ। ਔਰ ਜੋ ਰੇਟ ਮੈਂ ਤੁਹਾਨੂੰ ਦੇ ਦੂੰਗਾ, ਮੈਂ ਇਸ ਗੱਲ ਦਾ ਚੈਲੰਜ ਕਰਦਾ, ਤੁਸੀਂ ਰੈਡੀ ਕਰਵਾ ਕੇ ਦੇਖ ਲਓ, ਤੁਹਾਡੇ ਤੋਂ ਰੈਡੀ ਨਹੀਂ ਹੋਣੀ ਇਸ ਰੇਂਜ ਦੇ ਵਿੱਚ ਆਈਟਮ। ਸਾਰਾ ਹੈਂਡਵਰਕ, ਸੇਮ ਮਟੀਰੀਅਲ। ਆ ਚੈੱਕ ਕਰੋ, ਫੋਰ ਸਾਈਡ ਪੂਰਾ ਹੈਵੀ ਦੁਪੱਟਾ। ਅੱਜ ਕੱਲ ਦਾ ਟਾਈਮ ਐਸਾ ਹੈ ਕਿ ਜੇ ਤੁਸੀਂ ਇਕੱਲਾ ਦੁਪੱਟਾ ਫੋਰ ਸਾਈਡ ਰੈਡੀ ਕਰਵਾਉਣ ਚੱਲ ਜਾਓ ਤਾਂ 5-6000 ਰੁਪਏ ਤਾਂ ਇਕੱਲਾ ਦੁਪੱਟੇ ਤੇ ਲੱਗਦਾ ਹੈ, ਤੇ ਸਭ ਨੂੰ ਪਤਾ ਹੈ। ਸੋ ਰੇਟ ਆ ਰਿਹਾ ਸੀ 17,200 ਰੁਪਏ। ਜਲਦੀ ਤੋਂ ਜਲਦੀ ਆਰਡਰ ਕਰ ਲਓ ਲਹਿੰਗਾ ਸੂਟ ਜੀ। ਸੈਲੀਬ੍ਰਿਟੀ ਗਰਾਰਾ ਸੂਟ ਲੈ ਕੇ ਆਇਆ। ਇਹ ਪੀਸ ਮੇਰੇ ਕੋਲ ਰੈੱਡ ਕਲਰ ਦੇ ਵਿੱਚ ਵੀ ਆਇਆ ਸੀਗਾ, ਰੈੱਡ ਇਸ ਟਾਈਮ ਨਹੀਂ ਆਇਆ। ਸੋ ਲੋ ਜੀ, ਇਸ ਟਾਈਮ ਆਇਆ ਆਪਣੇ ਕੋਲ ਰਸਟ ਕਲਰ ਦੇ ਵਿੱਚ। ਆ ਚੈੱਕ ਕਰੋ ਜੀ ਗਰਾਰਾ ਸੂਟ। ਇਹ ਕਲਰ ਉਹ ਕਲਰ ਹੈ ਵੀ ਮਤਲਬ ਕਿ ਨਾ ਅੱਜ ਤੱਕ ਇਹ ਕਲਰ ਨੂੰ ਕਿਸੇ ਨੇ ਨਾ ਨਹੀਂ ਕਰੀ, ਉਹ ਸ਼ੇਡ ਹੈ। ਮਤਲਬ ਕਿ ਰਸਟ ਕਲਰ ਸਭ ਤੋਂ ਸੋਹਣਾ ਸ਼ੇਡ, ਜਿਹਦਾ ਕਦੇ ਟ੍ਰੈਂਡ ਨਹੀਂ ਜਾ ਸਕਦਾ, ਬਸ ਇੰਨਾ ਕਹਿ ਸਕਦਾ ਮੈਂ। ਗਰਾਰਾ ਦਿਖਾ ਦੇ ਪਹਿਲਾਂ ਰੋਮੀ ਯਾਰ, ਲਹਿੰਗੇ ਇਹਨਾਂ ਦਾ ਫਲੇਅਰ ਗਰਾਰੇ ਦਾ ਹੀ ਹੈ। ਪਹਿਲਾਂ ਤਾਂ ਬਾਰ-ਬਾਰ ਦੇਖਣ ਨੂੰ ਜੀ ਕਰਦਾ ਗਰਾਰਾ ਦੇਖੀਏ। ਉਸ ਤੋਂ ਬਾਅਦ ਚੈੱਕ ਕਰੋ ਜੀ ਸ਼ਰਟ, ਸ਼ਾਰਟ ਸ਼ਰਟ ਨਾਲ ਗਰਾਰਾ ਸੂਟ ਬੜਾ ਸ਼ਾਨਦਾਰ, ਸਾਰਾ handwork, pure crepe fabric, proper heavy ਬਾਜੂ ਦਾ ਕੰਮ। Beautiful, beautiful article, beautiful outfit, ਸਭ ਤੋਂ ਸੋਹਣਾ। ਆ ਚੈੱਕ ਕਰੋ ਦੁਪੱਟਾ। ਜਿਨ੍ਹਾਂ ਨੇ ਵੈਡਿੰਗ ਦੇ ਲੈਣਾ, ਸਭ ਤੋਂ ਘੈਂਟ ਆਊਟਫਿਟ, ਸਭ ਤੋਂ ਘੈਂਟ ਸ਼ਰਾਰਾ ਗਰਾਰਾ ਸੂਟ, ਬੜਾ ਪਿਆਰਾ ਗਰਾਰਾ ਸੂਟ ਲੈ ਕੇ ਆਇਆ। ਜਾਲ ਦੁਪੱਟਾ, ਫੋਰ ਸਾਈਡ ਦੁਪੱਟਾ, ਸਾਰਾ ਕਟ ਵਰਕ, ਸਾਰਾ ਹੈਂਡ ਵਰਕ। ਰੇਟ ਆਊਗਾ, ਰੇਟ ਸੁਣ ਲਓ, ਰੇਟ ਆ ਰਿਹਾ ਜੀ 24,800 ਰੁਪਏ। ਖਾਦੀ ਸਿਲਕ ਦੇ ਦੋ ਸਿੰਗਲ ਸਿੰਗਲ ਬੁਟੀਕ ਪੀਸ ਜੀ, ਇੱਕ ਫਰੋਜ਼ੀ ਸ਼ੇਡ, ਇੱਕ ਆਏਗਾ ਜੀ ਚੈਰੀ ਕਲਰ। ਪਹਿਲਾਂ ਚੈੱਕ ਕਰੋ ਤੁਸੀਂ ਫਰੋਜ਼ੀ ਕਲਰ, ਸੋ ਡਿਜ਼ਾਈਨਿੰਗ ਦੇਖੋ। ਰੇਟ ਰਹੂਗਾ 11,200 ਰੁਪਏ। ਵੀਡੀਓ ਦੇ ਵਿੱਚ ਰੇਟ ਦੱਸ ਰਹੇ ਹਾਂ, ਸੇਮ ਪ੍ਰਾਈਸ ਨੇ ਦੋਨੋਂ, 11,200 ਰੁਪਏ ਫਲੈਟ ਰੇਟ। ਸੋ ਨੈਕ ਤੇ ਸਾਰਾ ਹੈਂਡ ਵਰਕ, ਪ੍ਰੋਪਰ ਘੇਰੇ ਤੇ, ਪ੍ਰੋਪਰ ਬਾਜੂ ਤੇ, ਪਿਓਰ ਖਾਦੀ ਸਿਲਕ ਫੈਬਰਿਕ, ਬਾਟਮ ਤੇ ਕੰਮ ਆ ਗਿਆ, ਸਲਵਾਰ ਦੇ ਪੌਂਚੇ ਤੇ ਬੜਾ ਪਿਆਰਾ ਪੀਸ ਆ, ਸਾਰਾ ਹੈਂਡਵਰਕ ਦਾ ਕੰਮ। ਔਰ ਆ ਆ ਰਿਹਾ ਦੁਪੱਟਾ, ਰੇਟ ਰਹੇਗਾ 11,200 ਰੁਪਏ। ਸੋ ਆ ਚੈੱਕ ਕਰੋ ਜੀ, ਇੱਕ ਆਰਟੀਕਲ ਸੋਲੋ ਆਹ ਵਾਲਾ ਬਣਿਆ, ਇੱਕ ਆਰਟੀਕਲ ਸੋਲੋ ਆਊਗਾ ਆਹ ਵਾਲਾ। ਇਹਦੀ ਬਾਟਮ ਤੁਹਾਨੂੰ ਦਿਖਾਣਾ, ਬਾਟਮ ਬੜੀ ਸ਼ਾਨਦਾਰ ਹੈ। ਆ ਲਓ, ਆ ਆ ਰਿਹਾ ਫਰੰਟ, ਖਾਦੀ ਸਿਲਕ ਦੀ ਸ਼ਰਟ, ਸਾਰਾ ਹੈਂਡ ਵਰਕ, ਸਾਰਾ ਪੈਚ ਵਰਕ। ਪੀਸ ਦੇਖੋ ਕਿੰਨਾ ਪਿਆਰਾ ਬਣਾ ਹੋਇਆ, ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨ, ਪ੍ਰੋਪਰ ਬਾਜੂ ਤੇ ਕੰਮ। ਪਿਓਰ ਬਨਾਰਸੀ ਖੱਡੀ ਦੀ ਆ ਰਹੀ ਹੈ ਇਸ ਦੀ ਬਾਟਮ, ਪਿਓਰ ਬਨਾਰਸੀ ਖੱਡੀ ਦੀ ਸਲਵਾਰ ਰਹੇਗੀ, ਸਲਵਾਰ ਤੇ ਹੈਂਡ ਵਰਕ ਕਰਾ ਹੋਇਆ। ਤੁਸੀਂ ਕਨਸੈਪਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਸੋ ਆ ਆ ਰਿਹਾ ਇਸ ਦਾ ਪਿਓਰ ਔਰਗੈਂਜ਼ਾ ਦੁਪੱਟਾ। ਸੋ ਰੇਟ ਰਹੇਗਾ 11,200 ਰੁਪਏ। ਜਲਦੀ ਜਲਦੀ ਆਰਡਰ ਕਰ ਲਓ ਜਿਨ੍ਹਾਂ ਨੂੰ ਇਹ ਆਰਟੀਕਲ ਚਾਹੀਦਾ। ਰਾਣੀ ਮਜ਼ੰਟਾ ਕਲਰ ਦਾ ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ ਜੀ, ਬੜਾ ਪਿਆਰਾ ਡਬਲ ਸ਼ੇਡ ਦੁਪੱਟਾ, ਡਬਲ ਸ਼ੇਡ ਦੁਪੱਟਾ ਜੀ। ਸੋ ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਹੈਂਡਵਰਕ ਦਾ ਪੀਸ ਆ ਸਾਰਾ। ਸਾਡੇ ਸੂਟ ਕਿਹੜਾ ਸਕਾਈ ਸ਼ਾਟ ਬੰਬਾਂ ਤੋਂ ਘੱਟ ਆ? ਸਾਡੇ ਸੂਟ ਵੀ ਇਹੋ ਜਿਹੇ ਆ। ਆ ਚੈੱਕ ਕਰੋ ਜੀ। ਸੋ ਕੱਲ ਦੀਵਾਲੀ ਸੀਗੀ। ਸੋ ਲਓ ਜੀ, ਚੈੱਕ ਕਰੋ, ਪੂਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਫੁੱਲ ਹੈਵੀ ਬਾਟਮ ਤੇ ਕੰਮ, ਬੜਾ ਪਿਆਰਾ ਆਰਟੀਕਲ। ਸੋ ਇਸ ਦਾ ਜਿਹੜਾ ਰੇਟ ਰਹੇਗਾ, ਉਹ ਰਹੇਗਾ 14,100 ਰੁਪਏ। ਬਾਟਮ ਤੇ ਕੰਮ ਆ ਗਿਆ, ਸਾਰਾ ਹੈਂਡਵਰਕ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਡਬਲ ਸ਼ੇਡ ਦਾ ਬੜਾ ਸ਼ਾਨਦਾਰ ਦੁਪੱਟਾ, ਪੂਰਾ ਹੈਵੀ ਦੁਪੱਟਾ ਬਣਾ ਹੋਇਆ। ਸੋ full wedding wear, full party wear, four side ਦੁਪੱਟਾ ਡਬਲ ਸ਼ੇਡ ਦਾ, ਬੜਾ ਸੋਹਣਾ ਪੀਸ ਹੈ। ਸੋ ਆਰਡਰ ਕਰਨਾ ਤੁਸੀਂ ਜਲਦੀ ਤੋਂ ਜਲਦੀ ਕਰ ਲਓ। ਸੋ ਪੀਸ ਆਇਆ ਸਿੰਗਲ ਬਣ ਕੇ, ਸੋਲੋ ਬੁਟੀਕ ਪੀਸ। ਲੋ ਜੀ, ਪਰਸ ਵਾਲਾ ਸੂਟ ਲੈ ਕੇ ਆਇਆ। ਇਹ ਆਰਟੀਕਲ ਰੀਸਟਾਕ ਹੋਇਆ ਜੀ, ਦੋ ਰੰਗ ਬਣ ਕੇ ਆਇਆ, ਮਹਿਰੂਨ ਤੇ ਇੱਕ ਆਊਗਾ ਰਸਟ। ਸੋ ਪਰਸ ਵਾਲਾ ਡਿਜ਼ਾਈਨ ਬੜਾ ਸੋਹਣਾ ਡਿਜ਼ਾਈਨ ਹੈ ਜੀ ਮੇਰੇ ਸਟੋਰ ਦਾ, ਮਤਲਬ ਕਿ ਹਰ ਕਲਾਇੰਟ ਨੂੰ ਪਸੰਦ ਹੈ ਡਿਜ਼ਾਈਨਿੰਗ। ਆ ਚੈੱਕ ਕਰੋ, ਫਰੰਟ ਪੂਰਾ ਹੈਵੀ, ਸਾਰਾ ਫੈਬਰਿਕ ਆ ਰਿਹਾ ਜੀ ਜਰਾਫ, ਪਿਓਰ ਜਰਾਫ ਦੇ ਵਿੱਚ ਬਣੀ ਹੋਈ ਹੈ ਸ਼ਰਟ, ਸਾਰਾ ਹੈਂਡ ਵਰਕ। ਆ ਚੈੱਕ ਕਰੋ ਇਸ ਦਾ ਬੈਕ ਤੇ ਡਿਜ਼ਾਈਨ, ਪ੍ਰੋਪਰ ਸਲੀਵਸ ਤੇ ਕੰਮ, ਨਾਲ ਤੁਹਾਨੂੰ ਪਰਸ ਫ੍ਰੀ ਮਿਲੇਗਾ, ਚਾਹੇ ਪੈਸੇ ਪਾਓ, ਡਾਲਰ ਪਾਓ, ਫੋਨ ਪਾਓ, ਜੋ ਮਰਜ਼ੀ ਪਾਓ। ਔਰ ਚੈੱਕ ਕਰੋ ਦੁਪੱਟਾ, ਕੋਈ ਐਕਸਟਰਾ ਮਤਲਬ ਕਿ ਪਰਸ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ 1500, 2000, 2500 ਖਰਚ ਕਰਨ ਦੀ। ਸੋ ਲਓ ਜੀ, ਸੋ ਅੱਜ ਕੱਲ੍ਹ ਦਾ ਪਰਸ ਵੀ 5-5000 ਦੇ ਆਉਂਦੇ ਆ, ਕੋਈ ਲੋੜ ਨਹੀਂ, ਪਰਸ ਨਾਲ ਹੈ। ਆ ਚੈੱਕ ਕਰੋ ਸਲਵਾਰ ਦੇ ਪੌਂਚੇ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਵੀ ਹੈਂਡ, ਮਤਲਬ ਪੀਸ ਅਲਟੀਮੇਟ ਹੈ। ਜਦੋਂ ਬਣੂਗਾ ਨਾ ਸੂਟ, ਬਾਜੂ ਤੇ ਕੰਮ, ਬਾਟਮ ਤੇ ਕੰਮ, ਫਰੰਟ ਹੈਵੀ, ਪਰਸ ਚੱਕਿਆ ਹੋਊਗਾ, ਦੁਪੱਟਾ, ਮੈਂ ਕਹਿੰਦਾ ਸੂਟ ਬੜਾ ਘੈਂਟ ਲੱਗੂਗਾ, ਸੋਚ ਕੇ ਦੇਖੋ। ਸੋ ਇਹ ਬਣੇਗਾ ਉਦੋਂ। ਲਓ ਜੀ, ਸੈਕਿੰਡ ਸ਼ੇਡ ਚੈੱਕ ਕਰੋ, ਮਹਿਰੂਨ ਟਾਈਪ ਜਿਹਾ ਕਲਰ ਹੈ। ਦੋ ਰੰਗ ਬਣੇ ਆ, ਦੋਨੋਂ ਰੰਗ ਸੋਹਣੇ ਆ। ਫਰੰਟ ਸੇਮ ਆਰਟੀਕਲ ਹੈ। ਆ ਚੈੱਕ ਕਰੋ ਇਸ ਦਾ ਬਾਟਮ, ਆ ਬਾਟਮ ਵਾਲਾ ਕਲਰ ਆਊਗਾ, ਦੁਪੱਟਾ ਆਊਗਾ ਵਾਲਾ। ਰੇਟ ਰਹੂਗਾ 12,800 ਰੁਪਏ। ਜਲਦੀ ਤੋਂ ਜਲਦੀ ਆਰਡਰ ਕਰ ਲਓ ਜੀ ਪੀਸ। ਮਹਿਰੂਨ ਕਲਰ ਦਾ ਸਪੈਸ਼ਲ ਆਰਟੀਕਲ ਲੈ ਕੇ ਆਇਆ, ਚਾਹੇ ਤੁਸੀਂ ਬ੍ਰਾਈਡਲ ਲਈ ਲੈਣਾ ਹੈ, ਚਾਹੇ ਤੁਸੀਂ ਵੈਡਿੰਗ ਦੇ ਲਈ ਲੈਣਾ ਹੈ, ਸਭ ਤੋਂ ਸੋਹਣਾ ਸੂਟ ਹੈ ਇਹ ਪਿਓਰ ਖਾਦੀ ਸਿਲਕ ਦਾ। ਰੇਟ ਮੈਂ ਵੀਡੀਓ ਦੇ ਵਿੱਚ ਦੱਸੂਗਾ, ਰੇਟ ਦੇ ਸੁਣ ਲਿਓ ਕੀ ਆ ਰਿਹਾ। ਸੋ ਪਹਿਲਾਂ ਪੀਸ ਚੈੱਕ ਕਰੋ। ਸੋ ਫਰੰਟ ਪੂਰਾ heavy, totally handwork, proper heavy ਬਾਜੂ ਤੇ ਕੰਮ, ਸਲਵਾਰ ਦੇ ਪੌਂਚੇ ਤੇ ਪੂਰਾ ਹੈਵੀ ਕੰਮ। ਆ ਬਾਟਮ ਤੇ ਕੰਮ ਦੇਖੋ ਕਿੰਨਾ ਸ਼ਾਨਦਾਰ ਹੈ, pure khadi silk all over suit, front ਪੂਰਾ ਹੈਵੀ, ਪ੍ਰੋਪਰ ਬਾਜੂ ਤੇ ਕੰਮ। ਸੋ ਪੀਸ ਪੂਰਾ ਹੈਵੀ ਬਣਾ ਹੋਇਆ। ਦੁਪੱਟਾ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਐਕਸੀਲੈਂਟ ਦੁਪੱਟਾ, ਐਲੀਗੈਂਟ ਦੁਪੱਟਾ। ਸੋ ਰੇਟ ਰਹੇਗਾ 17,200 ਰੁਪਏ। ਆਰਡਰ ਕਰ ਲਓ ਜਲਦੀ ਤੋਂ ਜਲਦੀ, ਪੀਸ ਬਹੁਤ ਸੋਹਣਾ।